ਸਟਾਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਮਨਪ੍ਰੀਤ ਸਿੰਘ ਡਿੰਪਲ ਜੀ, ਪਿੰਡ ਮੇਰਾ ਪੁਰਮੰਡੀ ਹੈ ਜੀ, ਜ਼ਿਲ੍ਹਾ ਪਟਿਆਲਾ। ਮੈਂ ਮਧੂਮੱਖੀ ਦਾ ਕੰਮ ਕਰਦਾ ਜੀ। ਮੈਂ ਇਹ ਕੰਮ 2005 ਚ KVK ਰੌਣੀ ਸਾਡੇ ਪਟਿਆਲੇ 'ਚ ਪੈਂਦਾ Krishi Vigyan Kendra, ਅਸੀਂ ਉਹਨਾਂ ਤੋਂ ਟ੍ਰੇਨਿੰਗ ਲੈ ਕੇ ਕੰਮ ਸਟਾਰਟ ਕੀਤਾ ਸੀ ਜੀ। ਅਸੀਂ 50 ਕੁ ਬਕਸਿਆਂ ਤੋਂ ਇਹ ਕੰਮ ਮਧੂਮੱਖੀ ਦਾ ਸਟਾਰਟ ਕੀਤਾ ਸੀ ਅਤੇ ਹੁਣ ਸਾਡੇ ਕੋਲ 1500 ਤੋਂ ਲੈ ਕੇ 2000 ਬਾਕਸ ਚੱਲਦਾ ਹੈ। ਅਤੇ ਸਾਨੂੰ ਇਹ ਸਮੇਂ-ਸਮੇਂ 'ਤੇ ਵਿਭਾਗ ਦੁਆਰਾ ਸੈਮੀਨਾਰ ਵੀ ਲਾਉਂਦੇ ਹਾਂ। ਫਿਰ ਇਹਨਾਂ ਨੇ ਲੰਬਾ ਟਾਈਮ ਸਾਨੂੰ ਕੰਮ ਕਰਦਿਆਂ ਨੂੰ ਹੋ ਗਿਆ। 2012 'ਚ ਅਸੀਂ ਇਹਨਾਂ ਨੇ ਐਡਵਾਂਸ ਟ੍ਰੇਨਿੰਗਾਂ ਦਵਾਈਆਂ ਸਾਨੂੰ, ਸੈਮੀਨਾਰ ਇਹ ਸਮੇਂ-ਸਮੇਂ 'ਤੇ ਲੈ ਕੇ ਜਾਂਦੇ ਰਹਿੰਦੇ ਨੇ ਸਾਨੂੰ ਬਾਹਰ। ਸਾਡੀਆਂ ਫਰਮਾਂ ਵੀ ਰਜਿਸਟਰਡ ਕਰਾਈਆਂ। ਅਸੀਂ ਮੱਖੀ ਸੇਲ ਪਰਚੇਜ ਦਾ ਕੰਮ ਸਟਾਰਟ ਕਰਤਾ। ਅਸੀਂ ਮੱਖੀ ਸੇਲ ਵੀ ਕਰਦੇ ਹਾਂ, ਜਿਹੜੇ ਛੋਟੇ ਬੀ ਕੀਪਰ ਹੈ ਉਹਨਾਂ ਤੋਂ ਸ਼ਹਿਦ ਵੀ ਕਲੈਕਟ ਕਰਦੇ ਹਾਂ। ਮਧੂ ਮੱਖੀ ਤੋਂ ਸਾਨੂੰ ਇਕੱਲਾ ਸ਼ਹਿਦ ਹੀ ਨਹੀਂ ਮਿਲਦਾ, ਇਹਦੇ ਤੋਂ ਸਾਨੂੰ ਕਾਫੀ ਪਦਾਰਥ ਮਿਲਦੇ, ਜਿਵੇਂ ਪੋਲਨ ਹੋ ਗਿਆ, ਵੈਕਸ ਹੋ ਗਈ ਜੀ, ਹੋਰ ਕਾਫੀ ਸਮਾਨ ਸਾਨੂੰ ਮਿਲਦਾ। ਅਤੇ ਤੁਹਾਨੂੰ ਦਿਖਾ ਦਿੰਦੇ ਹਾਂ ਅਸੀਂ। ਇੱਧਰ ਆ ਜਾਓ। ਜਿਵੇਂ ਕਿ ਇਹ ਉੱਪਰ ਸ਼ਹਿਦ ਹੈ ਜੀ, ਥੱਲੇ ਯੈਲੋ ਵਾਲਾ ਪੋਲਨ ਹੈ, ਇਹ ਸਾਡੀ ਕੁਈਨ ਹੈ, ਜਿਹੜੀਆਂ ਅਸੀਂ ਹਰ ਸਾਲ ਸਾਰਾ ਸਾਲ ਨਵੀਆਂ ਹੀ ਤਿਆਰ ਰੱਖਦੇ ਹਾਂ, ਨਵੀਆਂ ਹੀ ਕੁਈਨਾਂ ਰੱਖਦੇ ਹਾਂ। ਇਹ ਸਾਡੀ ਕੁਈਨ ਹੈ ਜੀ। ਇਹ ਉੱਪਰ ਸ਼ਹਿਦ ਹੋ ਗਿਆ, ਇਹ ਪੋਲਨ ਹੋ ਗਿਆ, ਇਹ ਬਰੂਡ ਹੈ ਸਾਡਾ,
ਕੋਈ ਨਾ।
ਇਹ ਸਾਡੀ ਕੁਈਨ ਹੈ ਜੀ। ਇਹ ਜਿਹੜਾ ਧੰਦਾ ਹੈ ਜੀ ਬਹੁਤ ਵਧੀਆ ਧੰਦਾ ਹੈ। ਪਰਮਾਤਮਾ ਦਾ ਸ਼ੁਕਰ ਹੈ, ਸ਼ੁਕਰਗੁਜ਼ਾਰ ਹਾਂ ਅਸੀਂ ਵੀ ਸਾਨੂੰ ਇਹ ਧੰਦਾ ਬਖਸ਼ਿਆ ਉਹਨੇ। ਅਤੇ ਇਹੋ ਜਿਹੀਆਂ ਅਪੈਰੀਆਂ ਸਾਡੀਆਂ ਜੀ 7 ਅਪੈਰੀਆਂ ਲੱਗੀਆਂ ਹੋਈਆਂ ਜੀ ਉੱਥੇ ਉਰੇ 7 ਜਗ੍ਹਾ ਅਸੀਂ 200 ਤੋਂ 250 ਬਕਸਾ ਇੱਕ ਜਗ੍ਹਾ 'ਤੇ ਰੱਖਦੇ ਹਾਂ। ਸੋ ਮੈਂ ਇਹੀ ਕਹੂੰਗਾ ਵੀ ਜਿਹੜੇ ਨੌਜਵਾਨ ਹੈ, ਨਵੇਂ ਹੈ, ਉਹ ਇਸ ਧੰਦੇ ਨਾਲ ਜੁੜਨ, ਵੱਧ ਤੋਂ ਵੱਧ ਆਪਣੀ ਆਮਦਨ 'ਚ ਵਾਧਾ ਕਰਨ। ਇਹ ਨਾਲ ਦੀ ਨਾਲ ਪੋਲੀਨੇਸ਼ਨ ਦਾ ਬਹੁਤ ਕੰਮ ਕਰਦੀ ਹੈ ਜੀ। ਹਰੇਕ ਹੁਣ ਅਸੀਂ ਫਸਲਾਂ ਦੇ ਪੋਲੀਨੇਸ਼ਨ ਵਾਸਤੇ ਆਏ ਹੋਏ ਹਾਂ ਜੀ ਉਰੇ। ਜੇ ਅਸੀਂ ਹਿਮਾਚਲ ਜਾਂਦੇ ਹਾਂ ਤਾਂ ਐਪਲ ਦੇ ਸਾਨੂੰ 800 ਤੋਂ ਲੈ ਕੇ 1000 ਰੁਪਏ ਤੱਕ ਸਾਨੂੰ ਕਿਰਾਇਆ ਦਿੰਦੇ ਆ ਜੀ, ਪਰ ਬਾਕਸ ਦੇ ਸਾਨੂੰ ਪੈਸੇ ਦਿੰਦੇ ਆ ਉਹ। ਜਿਸ ਸਾਲ ਐਪਲ ਦੇ ਮੱਖੀ ਨਹੀਂ ਜਾਂਦੀ, ਉਸ ਸਾਲ ਉਹਦੀ ਕੁਆਲਿਟੀ ਨਹੀਂ ਬਣਦੀ ਹੈ ਮੱਖੀ ਐਪਲ ਦੀ ਜੀ। ਸੋ ਕਿਸਾਨਾਂ ਵਾਸਤੇ ਵੀ ਬਹੁਤ ਵਧੀਆ ਇਹ। ਅਤੇ ਜੇ ਕਿਸੇ ਵੀਰ ਨੇ ਰੁਜ਼ਗਾਰ ਨਵਾਂ ਕੰਮ ਕਰਨਾ, ਅਸੀਂ ਮੱਖੀ ਦੇਵਾਂਗੇ, ਅਸੀਂ ਵੀ ਮੱਖੀ ਦੇ ਦਿੰਦੇ ਜੇ ਕਿਸੇ ਨਵਾਂ ਕੰਮ ਕਰਨਾ, ਅਤੇ ਅਸੀਂ ਉਹਨਾਂ ਤੋਂ ਸ਼ਹਿਦ ਵੀ ਕਲੈਕਟ ਕਰਦੇ ਹਾਂ ਅਤੇ ਅਸੀਂ ਸਮੇਂ-ਸਮੇਂ 'ਤੇ ਉਹਨਾਂ ਦੇ ਨਾਲ ਵੀ ਖੜ੍ਹਦੇ ਹਾਂ ਜੇ ਕੋਈ ਦਿੱਕਤ ਆਉਂਦੀ ਹੈ, ਪ੍ਰੋਬਲਮ ਆਉਂਦੀ ਹੈ। ਅਤੇ ਬਾਕੀ ਅਸੀਂ ਬਹੁਤ ਧੰਨਵਾਦੀ ਹਾਂ PAU ਦੇ, KVK centre ਸਾਡੇ ਪਟਿਆਲੇ ਦੇ, ਬਾਗਬਾਨੀ ਵਿਭਾਗ ਦੇ, ਜਿਨ੍ਹਾਂ ਨੇ ਸਾਨੂੰ ਸਮੇਂ-ਸਮੇਂ ਸਿਰ ਉਹ ਸਾਨੂੰ ਗਾਈਡ ਕਰਦੇ ਰਹਿੰਦੇ ਆ। ਧੰਨਵਾਦ।